ਚੱਲ ਵੀ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਦੇ Facebook page ਤੇ। ਜੋ ਵੀਰ ਨਵੇਂ ਜੁੜ ਰਹੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਭਰਾ ਮੇਰਿਓ, ਤਾਂ ਕਿ ਇਹਨਾਂ ਬੇਜ਼ਬਾਨਾਂ ਦਾ ਭਲਾ ਹੋ ਸਕੇ। ਕਈ ਵੀਰ ਭਰਾ ਚੰਗੇ ਚੰਗੀਆਂ ਝੋਟੀਆਂ ਬੁੱਚੜਾਂ ਨੂੰ ਵੇਚੀ ਜਾਂਦੇ ਆ ਜਾਂ ਚੰਗੀਆਂ ਚੰਗੀਆਂ ਵਹਿੜਾਂ। ਸਿਆਲ ਆ ਗਿਆ, ਸਿਆਲਾਂ ਦੇ ਵਿੱਚ ਬਹੁਤ ਲੋਕ ਛੱਡਦੇ ਆ ਵੀ ਇਹ ਟੰਬੇ ਖਾਣ ਤੋਂ ਬਚ ਜਾਣ ਵਿਚਾਰੀਆਂ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆਪਾਂ, ਸਹਿਣਾ ਪਿੰਡ ਕੋਠੇ, ਜਟਾਣਾ ਕੋਠੇ ਵੱਜਦੀ ਹੈ ਸਹਿਣੇ ਪਿੰਡ ਦੇ ਵਿੱਚ। ਬਾਈ ਕੇਵਲ ਸਿੰਘ ਦੇ ਘਰੇ ਬੈਠੇ ਹਾਂ ਆਪਾਂ। ਬਾਈ ਕੇਵਲ ਸਿੰਘ ਜੀ ਆਪਣੇ ਨਾਲ ਆ, ਬਾਈ ਦੇ ਨਾਲ ਗੱਲਬਾਤ ਕਰਦੇ ਆ। ਇਹਨਾਂ ਦੇ ਘਰੇ ਦੋ ਤਿੰਨ ਪਸ਼ੂਆਂ ਦੇ ਪਹਿਲਾਂ ਬਹੁਤ ਸੋਹਣਾ ਰਿਜ਼ਲਟ ਮਿਲਿਆ ਆਪਣੀ ਦਵਾਈ ਦਾ। ਸਾਰੀ ਡਿਟੇਲ ਬਾਈ ਤੋਂ ਲੈਂਦੇ ਆ। ਅੱਜ ਵੀ ਬਾਈ ਦੇ ਘਰੇ ਆਪਾਂ ਪਹੁੰਚੇ ਆ, ਕਰਦੇ ਆ ਗੱਲਬਾਤ ਸਾਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੈ ਜੀ?
ਠੀਕ ਠਾਕ ਜੀ, ਚੜ੍ਹਦੀ ਕਲਾ।
ਬਾਈ ਜੀ, ਜਿਹੜੀ ਤੁਸੀਂ ਆਪਣੇ ਪਹਿਲਾਂ ਦੋ ਪਸ਼ੂਆਂ ਦੀ ਦਵਾਈ ਲਈ ਸੀ, ਕਿੰਨੇ ਕੁ ਟਾਈਮ ਦੇ ਰਿਪੀਟਰ ਸੀਗੇ ਉਹ?
ਹਾਂਜੀ। ਇਹ ਤਾਂ ਆਪਣੀ ਉਹ ਮੱਝ ਦਾ 1.5 ਸਾਲ ਹੋ ਗਿਆ ਸੀਗਾ ਜੀ।
1.5 ਸਾਲ ਦੀ ਰਿਪੀਟਰ ਸੀ।
ਹਾਂਜੀ ਹਾਂ, ਆਹ ਝੋਟੀ ਵੀ ਬਹੁਤ ਮੱਥਾ ਮਾਰ ਲਿਆ ਸੀਗਾ ਜੀ, ਜਾਣੀ ਸੀ ਕਿਤੋਂ ਗੱਲ ਨਹੀਂ ਬਣੀ ਦਵਾਈਆਂ।
ਕਿੰਨੀ ਉਮਰ ਦੀ ਹੋ ਗਈ ਅੰਦਾਜ਼ਾ ਜੀ?
ਇਹ ਤਾਂ ਹੁਣ ਹੋ ਗਈ 3.5 ਸਾਲਾਂ ਦੀ।
ਠੀਕ ਹੈ ਜੀ।
ਅਸੀਂ 2.5 ਸਾਲਾਂ ਤੋਂ ਲੱਗੇ ਹੋਏ ਸੀਗੇ, ਜਾਣੀ ਕਿਤੋਂ ਨਹੀਂ ਗੱਭਣ ਹੋਈ ਇਹ।
ਠੀਕ ਹੈ ਜੀ। ਇੱਥੇ ਆ ਜਾਓ। ਹਾਂਜੀ।
ਤੇ ਇਹ ਤੁਹਾਡੀ ਦਵਾਈ ਨਾਲ ਜਦੋਂ ਆਪਾਂ ਨੂੰ ਦੇਖਿਆ ਆਪਾਂ ਚੈਨਲ ਤੇ ਵੀ ਬਹੁਤ ਜਗ੍ਹਾ ਜਾਣੇ ਤੁਹਾਡੀ ਦਵਾਈ ਨਾਲ ਇਹ ਦੋਨੇ ਮੱਝਾਂ ਆਪਣੀਆਂ ਰਾਸ ਆਈਆਂ ਵੀਰ ਜੀ।
ਹਾਂਜੀ। ਚਲੋ, ਬਹੁਤ ਸ਼ੁਕਰ ਹੈ ਗੁਰੂ ਸਾਹਿਬ ਦਾ।
ਤਾਂ ਹੀ ਆਪਾਂ ਤੁਹਾਨੂੰ ਅੱਜ ਆ ਦੁਬਾਰੇ ਸੱਦਿਆ ਜੀ, ਹੋਰ ਪਸ਼ੂ ਉਲਝੇ ਵੇ ਆ ਵੀ ਮਹਾਰਾਜ ਕਿਰਪਾ ਕਰੇ ਜਾਣੇ ਆਪਣੇ ਦੋਨੇ ਪਸ਼ੂ ਵਧੀਆ ਬਣ ਗਏ ਟਾਈਮ ਤੇ ਜੀ।
ਹਾਂਜੀ। ਹਾਂ, ਛੇਵੇਂ ਪਾਤਸ਼ਾਹ ਦੀ ਕਿਰਪਾ ਹੋਈ ਹੈ, ਵਧੀਆ ਜੀ।
ਹਾਂਜੀ ਹਾਂਜੀ ਹਾਂ।
ਮਿਹਨਤ ਜਦੋਂ ਬਾਈ ਜੀ ਆਪਣੇ ਪੈਸੇ ਲੱਗੇ ਰਾਸ ਆ ਜਾਂਦੇ ਨਾ ਬੰਦਾ ਭੁੱਲ।
ਹਾਂਜੀ ਹਾਂ, ਮਿਹਨਤ ਦਾ ਤਾਂ ਹੁਣ ਤਾਂ ਹੀ ਇੱਥੋਂ ਹੁਣ ਆਪਾਂ ਲਿਆ ਆਉਂਦੇ ਹਾਂ, ਕਈ ਵਾਰਾਂ ਫਿਰ ਉਹ ਨਹੀਂ ਕਿਸੇ ਦੀ ਗੱਲ ਸਮਝ ਚ ਆਉਂਦੀ।
ਬਿਲਕੁਲ ਜੀ, ਮਿਹਨਤ ਦਾ ਫਲ ਮਿਲ ਜੇ ਬਾਈ।
ਵੀ ਹੁਣ ਇਹ ਸਾਰੇ ਹੀ ਕਹੀ ਜਾਂਦੇ ਸੀ ਆਹ ਮੱਝ ਨੂੰ, ਕਹਿੰਦੇ ਯਾਰ ਵੇਚ ਦੇ, ਇਹ ਤਾਂ ਇਨਫੈਕਸ਼ਨ ਨਹੀਂ ਹਟੀ। ਮੈਂ ਰਾਮਪੁਰੇ ਵੀ ਲੈ ਗਿਆ ਸੀਗਾ ਜੀ, ਉਹਨਾਂ ਨੇ ਅਲਟਰਾਸਾਊਂਡ ਕਰੀ ਜਾਣੇ, ਉੱਥੇ ਵੀ ਇਹਦਾ ਕੋਈ ਹੱਲ ਨਹੀਂ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਜਾਣੇ ਫਿਰ ਮੈਂ ਕਿਹਾ ਵੀ ਲਾਸਟ ਚਾਰਾ ਚਲੋ ਤੁਹਾਡੇ ਵਾਲੀ ਦਵਾਈ ਉਹ ਕੇਰਾਂ ਹੀ ਭਰੀ ਸੀ ਆਪਾਂ, ਜਿਵੇਂ ਜਿਵੇਂ ਤੁਸੀਂ ਦੱਸਿਆ ਸੀ, ਜਾਣੇ ਝੋਟੀ ਇੱਕ ਹੀਟ ਲੰਘਾ ਕੇ ਬਾਅਦ ਦੂਜੀ ਤੇ ਹੁਣ ਇਹ ਗੱਭਣ ਜੀ।
ਹਾਂਜੀ। ਬਿਲਕੁਲ ਜੀ। ਚਲੋ, ਬਹੁਤ ਸ਼ੁਕਰ ਹੈ ਗੁਰੂ ਸਾਹਿਬ ਦਾ ਜੀ।
ਹਾਂਜੀ ਹਾਂ, ਮਹਾਰਾਜ ਨੇ ਕਿਰਪਾ ਕਰੀ ਹੈ ਬਸ ਵੇਚਦੇ।
ਖੁਸ਼ ਆ ਮਨ ਜੀ?
ਹਾਂਜੀ ਵਧੀਆ ਖੁਸ਼ ਆ ਜੀ, ਪੈਸੇ ਲੱਗੇ ਰਾਸ ਆ ਜਾਣ ਫੇਰ ਠੀਕ ਹੈ ਜੀ।
ਠੀਕ। ਬਿਲਕੁਲ ਜੀ।
ਹਾਂਜੀ ਹਾਂ।
ਜਿਹੜੇ ਹੋਰ ਵੀਰ ਭਰਾ ਬਾਈ ਜੀ ਕੱਟਿਆਂ ਨੂੰ ਵੇਚੀ ਜਾਂਦੇ ਆ ਚੰਗੀਆਂ ਚੰਗੀਆਂ ਝੋਟੀਆਂ, ਪਰਸੋਂ ਵੀ ਮੈਨੂੰ ਇੱਕ ਫੋਨ ਆਇਆ ਵੀਰ ਦਾ, ਮੈਂ ਦੱਸਿਆ ਉਹਨਾਂ ਦੇ ਗੁਆਂਢੀਆਂ ਨੇ, ਕਹਿੰਦੇ ਝੋਟੀ ਵੇਚਤੀ ਬਹੁਤ ਚੰਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਕਹਿੰਦਾ ਮੈਂ ਬਹੁਤ ਜ਼ੋਰ ਲਾਇਆ ਵੀ ਨਾ ਵੇਚ, ਨਾ ਵੇਚ, ਵੀ ਦਵਾਈ ਲੈ ਲੈ ਮੇਰੇ ਕਹਿਣ ਤੇ ਇੱਕ ਵਾਰੀ।
ਠੀਕ ਹੈ ਜੀ। ਹਾਂਜੀ ਹਾਂਜੀ।
ਕਹਿੰਦਾ ਯਾਰ ਮੈਂ ਤਾਂ ਬਹੁਤ ਇਲਾਜ ਕਰਾ ਕੇ ਦੇਖ ਲਿਆ, ਅੱਕ ਗਿਆ, ਬੁੱਚੜਾਂ ਨੂੰ ਵੇਚਤੀ।
ਠੀਕ ਹੈ।
ਵੀ ਉਹਨਾਂ ਨੂੰ ਆਪਾਂ ਇੱਕ ਦੋ ਸ਼ਬਦ ਕੀ ਕਹਿਣਾ ਚਾਹਾਂਗੇ?
ਹਾਂਜੀ ਹਾਂ। ਉਹਨਾਂ ਨੂੰ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ, ਜਦੋਂ ਆਪਾਂ ਇੱਥੋਂ 3 ਸਾਲ 2.5 ਸਾਲ ਦਾ ਪਸ਼ੂ ਕਰ ਲਿਆ ਤਾਂ ਆਪਾਂ ਕਿਤੇ ਚਲੋ ਨਹੀਂ ਵੀ ਚਾਰਾ ਚੱਲਿਆ, ਆਪਾਂ ਅੱਕ ਵੀ ਜਾਂਦੇ ਹਾਂ, ਪਰ ਇੱਕ ਵਾਰੀ ਕੋਸ਼ਿਸ਼ ਕਰਕੇ ਦੇਖੋ, ਤੁਹਾਡੇ ਨਾਲ ਸੰਪਰਕ ਕਰਨ, ਜਿਵੇਂ ਤੁਹਾਡਾ ਨੰਬਰ ਦਿੱਤਾ ਹੋਇਆ ਚੈਨਲ ਤੇ, ਵੀ ਸੰਪਰਕ ਕਰਕੇ ਕੇਰਾ ਦਵਾਈ ਲੈ ਕੇ ਦੇਖਣ।
ਹਾਂਜੀ। ਬਿਲਕੁਲ ਬਈ, ਅੱਕ ਜਾਂਦੇ ਜੀ। ਹਾਂਜੀ ਹਾਂਜੀ। ਉਹ ਵੀ ਇੰਨੇ ਸਾਲ ਆਪਾਂ 3-4 ਸਾਲ ਮੱਥਾ ਮਾਰ ਲਿਆ ਵੀ ਮਹੀਨੇ ਕੁ ਦੀ ਖਾਤਰ ਆਪਾਂ ਪਸ਼ੂ ਬੁੱਚੜਾਂ ਨੂੰ ਵੇਚ ਦਿੰਦੇ ਹਾਂ।
ਹਾਂਜੀ ਹਾਂ, ਜਦੋਂ 3 ਸਾਲਾਂ ਦਾ ਪਸ਼ੂ ਆਪਾਂ ਮੱਥਾ ਮਾਰ ਲਿਆ, ਫਿਰ ਆਪਾਂ ਥੋੜ੍ਹੇ ਚਿਰ ਦੀ ਖਾਤਰ ਹਾਂ ਵੀ ਕੇਰਾਂ ਕੋਸ਼ਿਸ਼ ਕਰੋ, ਚਲੋ ਵੀ ਮਹਾਰਾਜ ਕਿਰਪਾ ਕਰੂਗਾ ਜੀ।
ਹੁਣ ਜੀ ਆਪਾਂ ਬਾਈ ਜੀ ਮੱਝ ਲੈਣ ਜਾਂਦੇ ਹਾਂ, ਘੱਟੋ ਘੱਟ 1.25 ਲੱਖ ਜੇਬ 'ਚ ਪਾ ਕੇ ਜਾਣਾ ਪੈਂਦਾ।
ਹਾਂਜੀ ਹਾਂ, ਬਾਕੀ ਹੁਣ ਜੋ ਆਪਾਂ 3 ਸਾਲ ਵੇਟ ਕਰ ਲਈ ਜੀ, ਫਿਰ ਉਹਦੀ ਖਾਤਰ ਹੁਣ ਲਾਸਟ ਚਾਰਾ ਕਰਨਾ ਚਾਹੀਦਾ ਆਪਾਂ ਨੂੰ।
ਹਾਂਜੀ।
ਹਾਂਜੀ ਹਾਂ, ਇਹੀ ਕਹਿਣਾ ਚਾਹੁੰਦੇ ਜੀ ਵੀ ਪੱਕਾ ਕੋਸ਼ਿਸ਼ ਕਰੋ।
ਬਿਲਕੁਲ ਜੀ, ਬਿਲਕੁਲ। ਹਾਂਜੀ, ਬਹੁਤ ਧੰਨਵਾਦ ਜੀ। ਬਿਲਕੁਲ ਜੀ।
ਹਾਂਜੀ ਹਾਂ।
ਹਾਂਜੀ ਭਰਾ ਮੇਰਿਓ, ਤੁਸੀਂ ਬਾਈ ਦੀਆਂ ਗੱਲਾਂ ਸੁਣ ਹੀ ਲਈਆਂ। ਬਾਈ ਦੇ ਘਰੇ ਪਹਿਲਾਂ ਦੋ ਮੱਝਾਂ ਦੇ ਬਹੁਤ ਸੋਹਣਾ ਰਿਜ਼ਲਟ ਮਿਲਿਆ। 1.5 ਸਾਲ ਦੀ ਰਿਪੀਟਰ ਸੀ ਇੱਕ, ਇੱਕ ਝੋਟੀ ਦਾ ਬਾਈ ਜੀ ਕਹਿੰਦਾ ਪੂਰੇ ਹੱਥ ਖੜੇ ਹੋਏ ਸੀ। ਛੇਵੇਂ ਪਾਤਸ਼ਾਹ ਦੀ ਕਿਰਪਾ ਨਾਲ ਦੋਨੇ ਪਸ਼ੂ ਗੱਭਣ ਹੋਏ ਤੇ ਅੱਜ ਬਾਈ ਦੇ ਘਰੇ ਆਪਾਂ ਨਵੇਂ ਤਿੰਨ ਪਸ਼ੂਆਂ ਦਾ ਟ੍ਰੀਟਮੈਂਟ ਸ਼ੁਰੂ ਕੀਤਾ। ਜਦੋਂ ਗੁਰੂ ਸਾਹਿਬ ਦੀ ਕਿਰਪਾ ਹੋ ਗਈ, ਉਹ ਤਿੰਨ ਪਸ਼ੂ ਗੱਭਣ ਚੈੱਕ ਪਾਸ ਹੋ ਗਏ। ਉਹਨਾਂ ਦੀ ਵੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹਨਾਂ ਬੇਜ਼ੁਬਾਨਾਂ ਦਾ ਭਲਾ ਹੋ ਸਕੇ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।